ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਸੋ ਉਸ ਵਿੱਚ ਜਦ ਪਿੰਕੀ ਆਪਣੇ ਬੁਆਏਫਰੈਂਡ ਨੂੰ ਫੋਨ ਲਾ ਰਹੀ ਹੁੰਦੀ ਆ ਤੇ ਉਸਦੀ ਗੱਲ ਜਿੱਥੇ ਕਿ ਉਸਦੀ ਭੂਆ ਨੂੰ ਪਤਾ ਲੱਗਦੀ ਆ ਤੇ ਨਾਲ ਹੀ ਕਵਲ ਨੂੰ ਪਤਾ ਲੱਗ ਜਾਂਦੀ ਆ। ਫਿਰ ਅੱਗੇ ਕੀ ਹੁੰਦਾ ਹੈ, ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਪਿੰਕੀ ਆਪਣੇ ਬੁਆਏਫਰੈਂਡ ਨੂੰ ਫੋਨ ਲਾ ਕੇ ਬੈਠੀ ਹੁੰਦੀ ਆ ਤੇ ਉਹ ਆਪਣੇ ਬੇਟੇ ਯਾਨੀ ਕਿ ਸਾਹਿਬ ਨੂੰ ਵੀ ਤਿਆਰ ਆ ਕੇ ਉਸਦੇ ਸਕੂਲ ਦੇ ਕੱਪੜੇ ਵਗੈਰਾ ਵੀ ਨਹੀਂ ਲਾਹੁੰਦੀ ਤੇ ਉਸਦੇ ਮੰਮੀ, ਉਸਦੀ ਸੱਸ ਯਾਨੀ ਕਿ ਤੇ ਕਵਲ ਘਰੇ ਨਹੀਂ ਹੁੰਦੇ ਤੇ ਉਹ ਜਦ ਚਲੇ ਗਏ ਹੁੰਦੇ ਆ ਤੇ ਉਸੇ ਵੇਲੇ ਫੋਨ ਲਾ ਲੈਂਦੀ ਆ। ਉਸਦੀ ਭੂਆ ਗੱਲਾਂ ਸਾਰੀਆਂ ਸੁਣ ਲੈਂਦੀ ਆ। ਉਸਦੀ ਭੂਆ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਇਸਦਾ ਕੋਈ ਫਰੈਂਡ ਆ ਤੇ ਫਿਰ ਵੀ ਉਹ ਉਸਦਾ ਵਿਆਹ ਕਵਲ ਨਾਲ ਕਰ ਦਿੰਦੇ ਆ ਤੇ ਉਹ ਵਿਆਹ ਤੋਂ ਬਾਅਦ ਵੀ ਇਹਨਾਂ ਕੰਮਾਂ ਤੋਂ ਨਹੀਂ ਹਟਦੀ ਤੇ ਇਸੇ ਕਰਕੇ ਹੀ ਉਸਨੇ ਚੰਡੀਗੜ੍ਹ ਜਾਣ ਦੀ ਰੱਟ ਲਾਈ ਹੋਈ ਆ। ਤੇ ਜਦ ਉਹ ਚੰਡੀਗੜ੍ਹ ਜਾਣ ਲਈ ਕਵਲ ਤੇ ਉਸਦੀ ਮੰਮੀ ਨਹੀਂ ਮੰਨਦੇ ਤਾਂ ਉਹ ਸੋਚਦੀ ਆ ਕਿ ਮਨਾ ਤਾਂ ਮੈਂ ਇਹਨਾਂ ਨੂੰ ਲੈਣਾ ਏ, ਪਰ ਕਵਲ ਨੇ ਸੋਚਿਆ ਏ ਕਿ ਮੈਂ ਹੁਣ ਇਸਦੇ ਨਾਲ ਨਹੀਂ ਰਹਿਣਾ, ਪਰ ਉਸਨੇ ਇਹ ਨਹੀਂ ਸੋਚਿਆ ਕਿ ਮੈਂ ਤਲਾਕ ਲੈ ਲਵਾਂ। ਉਸਨੂੰ ਇਹ ਕਿ ਇੱਕ ਫੈਸਲਾ ਇੱਕ ਪਾਸੇ ਲੱਗ ਜਾਏ, ਪਰ ਉਸਨੂੰ ਨਹੀਂ ਪਤਾ ਕਿ ਇੰਨਾ ਵੱਡਾ ਕੰਮ ਕਰ ਰਹੀ ਆ। ਤੇ ਜਦ ਉਸਦੀ ਇਹ ਚੱਕਰ ਬਾਰੇ ਕਵਲ ਨੂੰ ਪਤਾ ਲੱਗਦਾ ਏ ਤੇ ਫਿਰ ਤਾਂ ਉਸਦਾ ਪੱਕਾ ਮਨ ਬਣ ਹੀ ਜਾਂਦਾ ਏ ਕਿ ਇਸਦੇ ਕੋਲੋਂ ਮੈਂ ਤਲਾਕ ਲੈ ਲਵਾਂ। ਤੇ ਉੱਧਰ ਉਹਦੀ ਭੂਆ ਨੂੰ ਬਹੁਤ ਟੈਨਸ਼ਨ ਲੱਗੀ ਹੁੰਦੀ ਆ। ਟੈਨਸ਼ਨ ਵਿੱਚ ਉਹ ਬਿਮਾਰ ਹੋ ਜਾਂਦੀ ਆ ਤੇ ਉਸਦਾ BP ਲੋ ਹੋ ਜਾਂਦਾ ਹੈ। ਵਿੱਕੀ ਤੇ ਪ੍ਰੀਤ ਨੇ ਕਿਤੇ ਘੁੰਮਣ ਜਾਣਾ ਹੁੰਦਾ ਹੈ, ਪਰ ਇਹਨਾਂ ਦੇ ਚੱਕਰਾਂ ਕਰਕੇ ਉਹ ਕਿਤੇ ਘੁੰਮ ਵੀ ਨਹੀਂ ਸਕਦੇ ਤੇ ਇਸ ਕਰਕੇ ਪ੍ਰੀਤ ਨੂੰ ਬੜਾ ਗੁੱਸਾ ਲੱਗਦਾ ਹੈ ਕਿ ਮੈਂ ਇਹਨਾਂ ਦੇ ਕਰਕੇ ਲੜਾਈ ਇਹਨਾਂ ਦੀ ਉਹ ਪੈ ਸਾਡੇ ਘਰ ਜਾਂਦੀ ਆ। ਤੇ ਉੱਧਰ ਪਿੰਕੀ ਦੀ ਭੂਆ ਦੇ ਸਮਝਾਉਣ ਦੇ ਬਾਵਜੂਦ ਪਿੰਕੀ ਬਿਲਕੁਲ ਨਹੀਂ ਸਮਝਦੀ। ਤੇ ਉੱਧਰ ਸੰਦੀਪ ਤੁਸੀਂ ਦੇਖ ਸਕਦੇ ਹੋ ਕਿ ਗੁਰਮੇਹਰ ਨੂੰ ਲੈ ਕੇ ਡਾਕਟਰ ਦੇ ਜਾਂਦੀ ਆ ਤੇ ਦਵਾਈ ਦਵਾ ਕੇ ਲਿਆਉਂਦੀ ਆ। ਤੇ ਸੰਦੀਪ ਨੂੰ ਇਹ ਨਹੀਂ ਪਤਾ ਸੀ ਕਿ ਜੇਕਰ ਮੈਂ ਮੈਡੀਸਨ ਦਵਾ ਕੇ ਲਿਆਵਾਂਗੀ ਤਾਂ ਮੇਰੇ ਨਾਲ ਵੀ ਇੰਨੀ ਵੱਡੀ ਲੜਾਈ ਕਲੇਸ਼ ਪੈ ਸਕਦਾ ਏ, ਕਿਉਂਕਿ ਉਸਦੀ ਚਾਚੀ ਜੋ ਕਿ ਗੁਆਂਢਣ ਉਹ ਵੇਖ ਲੈਂਦੀ ਆ ਜਦ ਸੰਦੀਪ ਕਵਲ ਤੇ ਉਸਦੀ ਮੰਮੀ ਦੇ ਨਾਲ ਬੈਠ ਕੇ ਆਉਂਦੀ ਆ ਗੱਡੀ ਵਿੱਚ, ਜਦ ਉਹ ਉਤਰਦੀ ਆ, ਕਿਉਂਕਿ ਉਸਨੇ ਤਾਂ ਹਨੇਰਾ ਹੋਣ ਕਰਕੇ ਸਿਰਫ ਉਹਨਾਂ ਦੇ ਨਾਲ ਬਹਿ ਕੇ ਆਉਣ ਬਾਰੇ ਸੋਚਿਆ ਸੀ, ਪਰ ਇਸਦਾ ਗਲਤ ਇਲਜ਼ਾਮ ਉਸਦੇ ਉੱਤੇ ਲੱਗ ਜਾਏਗਾ ਇਸ ਬਾਰੇ ਉਸਨੇ ਬਿਲਕੁਲ ਵੀ ਨਹੀਂ ਸੋਚਿਆ ਸੀ। ਉਸਦੀ ਚਾਚੀ ਗੱਲਾਂ ਬਣਾ ਕੇ ਜਦ ਉਸਦੇ ਭਰਾ ਭਰਜਾਈ ਨੂੰ ਦੱਸਦੀ ਆ ਤੇ ਉਹ ਘਰੇ ਵੱਖਰਾ ਕਲੇਸ਼ ਪਾ ਲੈਂਦੇ ਆ। ਉਹ ਸੰਦੀਪ ਨੂੰ ਗੱਲਾਂ ਕਰਦੇ ਆ ਤੇ ਇਹ ਕਹਿੰਦੀ ਉਸਦੀ ਭਰਜਾਈ ਕਿ ਤੂੰ ਤਾਂ ਇਸੇ ਕਰਕੇ ਇਕੱਲੀ ਜਾਂਦੀ ਆ, ਤੂੰ ਰਾਵਾਂ ਵਿੱਚ ਕਿਸੇ ਦੇ ਨਾਲ ਚੜ੍ਹ ਕੇ ਆ ਜਾਂਦੀ ਆ, ਤੂੰ ਆਪਣੇ ਭਰਾ ਦਾ ਇੰਤਜ਼ਾਰ ਕਰ ਲੈਂਦੀ, ਕੰਮ ਕਰਕੇ ਫ੍ਰੀ ਹੋ ਕੇ ਉਸਨੇ ਤੇਰੇ ਨਾਲ ਚਲੇ ਹੀ ਜਾਣਾ ਸੀ। ਸੰਦੀਪ ਅੱਗੋਂ ਕਹਿੰਦੀ ਆ ਕਿ ਮੇਰੀ ਇੰਨੀ ਕੁੜੀ ਨੂੰ ਬੁਖਾਰ ਚੜ੍ਹਿਆ ਹੋਇਆ ਸੀ ਤੇ ਮੈਂ ਉਸਦੀ ਦਵਾਈ ਦਵਾਉਣੀ ਬਹੁਤ ਜ਼ਰੂਰੀ ਸੀ, ਪਰ ਇਹ ਗੱਲ ਜੀਤਾ ਬਿਲਕੁਲ ਨਹੀਂ ਸਮਝਦੀ ਤੇ ਉਹ ਚਾਚੀ ਦੀਆਂ ਗੱਲਾਂ ਵਿੱਚ ਆ ਕੇ ਸੰਦੀਪ ਨੂੰ ਬਹੁਤ ਬੁਰਾ ਭਲਾ ਬੋਲਦੀ ਆ ਤੇ ਉਸ 'ਤੇ ਗਲਤ ਇਲਜ਼ਾਮ ਲਗਾ ਦਿੰਦੀ ਆ, ਜਿਸ ਕਰਕੇ ਸੰਦੀਪ ਨੂੰ ਬੜਾ ਗੁੱਸਾ ਚੜ੍ਹਦਾ ਏ, ਕਿਉਂਕਿ ਹੁਣ ਬੇਸ਼ੱਕ ਉਸਦਾ ਪਤੀ ਨਹੀਂ ਹੈਗਾ, ਇਸ ਦਾ ਮਤਲਬ ਇਹ ਨਹੀਂ ਕਿ ਉਹ ਮਾੜੀ ਹੀ ਹੋਵੇਗੀ, ਕਿਉਂਕਿ ਬਹੁਤਿਆਂ ਜਿਹਨੇ ਮਾੜੇ ਹੋਣਾ ਉਸਦਾ ਭਾਵੇਂ ਘਰ ਵਾਲਾ ਵੀ ਨਾਲ ਹੋਵੇ ਤਾਂ ਵੀ ਮਾੜਾ ਹੋ ਜਾਂਦਾ, ਜਿਵੇਂ ਕਿ ਤੁਸੀਂ ਪਿੰਕੀ ਨੂੰ ਦੇਖ ਸਕਦੇ ਹੋ। ਤੇ ਉੱਧਰ ਸੰਦੀਪ ਚੰਗੀ ਹੋਣ ਦੇ ਬਾਵਜੂਦ ਵੀ ਉਸਦੇ ਉੱਤੇ ਗਲਤ ਇਲਜ਼ਾਮ ਲੱਗ ਗਏ, ਉਹ ਵੀ ਉਸਦੀ ਭਰਜਾਈ ਵੱਲੋਂ। ਹੁਣ ਦੇਖਦੇ ਹਾਂ ਕਿ ਅੱਗੇ ਸੰਦੀਪ ਕੀ ਫੈਸਲਾ ਲੈਂਦੀ ਆ ਤੇ ਕਵਲ ਦਾ ਪਿੰਕੀ ਨਾਲ ਤਲਾਕ ਹੋਣ ਤੋਂ ਬਾਅਦ ਕਵਲ ਤੇ ਸੰਦੀਪ ਦਾ ਵਿਆਹ ਕਿਵੇਂ ਹੋਵੇਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਸਟੋਰੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।